ਭੈਰੋ ਮਹੱਲਾ ਤੀਜਾ। ਜੋਗੀ ਗਿਰਹੀ ਪੰਡਤ ਭੇਖ ਧਾਰੀ।
ਹੁਣ ਮਹਾਰਾਜ ਸਾਹਿਬ ਕਹਿੰਦੇ ਨੇ ਸਾਰੇ ਭਾਈ ਪਰਮਾਤਮਾ 'ਚ ਸੁੱਤੇ ਪਏ ਐ, ਜਿਵੇਂ ਮਹਾਰਾਜ ਦੇ ਭਜਨ ਤੋਂ ਬਿਨਾਂ ਸੁੱਤੇ ਹੋਏ ਐ। ਇਹਨਾਂ ਦੀ ਹਾਲਤ ਦੱਸਦੇ ਅਗਲੇ ਸ਼ਬਦ ਵਿੱਚ।
ਜੋਗੀ ਗਿਰਹੀ ਪੰਡਤ ਭੇਖ ਧਾਰੀ।
ਹੇ ਭਾਈ, ਜਿਹੜੇ ਜੋਗੀ ਸ਼ਿਵ ਆਪਣੇ ਸ਼ਿਵ ਜੀ ਦੀ ਅੰਸ਼ ਚੋਂ ਗੋਰਖਨਾਥ ਪੈਦਾ ਹੋਇਆ ਹੈ, ਗੋਰਖਨਾਥ ਦੇ ਮਤ ਦਾ ਆਸਰਾ ਲੈਣ ਵਾਲੇ ਜਿਹੜੇ ਕੰਨ ਪਾਟੇ ਜੋਗੀ ਹੈ, ਜਿਨ੍ਹਾਂ ਦੇ ਗਿਰੀ ਜਿਨ੍ਹਾਂ ਦੇ ਨਾਮ ਵੱਖੋ ਵੱਖਰੇ ਸਾਧ ਸੰਗਤ ਜੀ ਹਨਗੇ, ਆਈ ਪੰਥ, ਕਨੀਫਾ ਪੰਥ ਆਦਿਕ, ਹੇਤ ਪੰਥ, ਚੋਲੀ ਪੰਥ ਆਦਿਕ, ਇਹ ਪੰਥਾਂ ਦੇ ਬਾਰਾਂ ਪੰਥ ਹੈ ਜੋਗੀਆਂ ਦੇ। ਬਾਰਾਂ ਮੈਂ ਜੋਗੀ ਖਪ ਜਾਵੈ, ਚੌ ਛੇਵੇਂ ਸੰਨਿਆਸੀ। ਇਸ ਪ੍ਰਕਾਰ ਜੋਗੀ ਜਿਹੜੇ ਹਨ ਬਾਰਾਂ ਪੰਥਾਂ 'ਚ ਮੰਨਣ ਵਾਲੇ ਆਪਣੇ ਆਪ ਨੂੰ, ਅਤੇ ਗ੍ਰਸਤੀ ਲੋਕ ਜਿਹੜੇ ਹਨ ਅਤੇ ਪੰਡਤ ਜਿਹੜੇ ਵਿਦਵਾਨ ਆਪਣੇ ਆਪ ਨੂੰ ਕਹਾਉਂਦੇ ਹੈ, ਤੇ ਛੇ ਵਰਨ ਜੋਗੀ ਜੰਗਮ ਸਰੇਵੜੇ ਸੰਨਿਆਸੀ ਤੇ ਦਰਵੇਸ਼ ਆਦਿਕ, ਇਹਨਾਂ ਭੇਖਾਂ ਨੂੰ ਧਾਰਨ ਵਾਲੇ ਜਿਹੜੇ ਲੋਕ ਭੇਖੀ ਹਨ।
ਗਿਰਹੀ ਪੰਡਤ ਭੇਖ ਧਾਰੀ। ਇਹ ਸੂਤੇ ਆਪਣੇ ਅਹੰਕਾਰੀ।
ਇਹ ਸਭ ਨੂੰ ਗ੍ਰਸਤੀ ਕਹਿੰਦੇ ਅਸੀਂ ਸਾਰਿਆਂ ਨਾਲੋਂ ਵੱਡੇ ਹਾਂ, ਜੋਗੀ ਕਹਿੰਦੇ ਅਸੀਂ ਵੱਡੇ ਹਾਂ, ਅਤੇ ਪੰਡਤ ਕਹਿੰਦੇ ਅਸੀਂ ਵਿਦਵਾਨ ਹਾਂ, ਭੇਖਧਾਰੀ ਕਹਿੰਦੇ ਅਸੀਂ ਵਿਰਕਤ ਹਾਂ। ਇਹ ਆਪੋ ਆਪਣੇ ਹੰਕਾਰ 'ਚ ਹੀ ਸਾਰੇ ਸੁੱਤੇ ਪਏ ਐ, ਵਾਹਿਗੁਰੂ ਦਾ ਪਿਆਰ ਨਹੀਂ ਦਿਲ 'ਚ ਲਿਆਉਂਦੇ।
ਮਾਇਆ ਮਦ ਮਾਤਾ ਰਹਿਆ ਸੋਏ।
ਇਹ ਜਿਹੜਾ ਜੀਵ ਹੈ ਮਾਇਆ ਦੇ ਮਦ ਹੰਕਾਰ 'ਚ ਮਸਤ ਹੋਇਆ ਆ, ਜਿਵੇਂ ਸ਼ਰਾਬ ਪੀ ਕੇ ਆਦਮੀ ਵਿਆਕੁਲ ਹੋ ਕੇ ਸੌਂ ਜੇ, ਇਉਂ ਸੌਂ ਰਿਹਾ ਹੈ।
ਜਾਗਤ ਰਹੈ ਨਾ ਮੂਸੈ ਕੋਇ।
ਜੇ ਕੋਈ ਭਾਈ ਜਾਗਦਾ ਰਹੇ ਉਹ ਤਾਂ ਆਪ ਲੁੱਟਿਆ ਨਹੀਂ ਜਾਂਦਾ, ਬਚਾਅ ਕਰ ਸਕਦਾ। ਇਸ ਪ੍ਰਕਾਰ ਇਹ ਜੀਵ ਸਾਰੇ ਸੁੱਤੇ ਪਏ ਹੈ। ਨੈਨੋ ਦ੍ਰਿਸ਼ਟ ਪਰ ਨਿੰਦ ਵਿਕਾਰ, ਨੈਨੋ ਨੀਂਦ ਪਰ ਦ੍ਰਿਸ਼ਟ ਵਿਕਾਰ। ਅੱਖਾਂ 'ਚ ਨੀਂਦ ਹੈ ਇੱਕ, ਇੱਕ ਵਿਕਾਰਾਂ ਵਾਲੀ ਦ੍ਰਿਸ਼ਟੀ ਹੈ, ਅੱਖਾਂ 'ਚ ਸੁੱਤੀਆਂ ਪਈਆਂ। ਕੰਨ ਜਿਹੜੇ ਹਨਗੇ ਨੈ ਸਰਵਣ ਸੋਏ ਸੁਣਨ ਦੇ ਵਿਚਾਰ, ਕੰਨ ਨਿੰਦਿਆ ਤੇ ਵਿਚਾਰ ਕਰਕੇ ਸੁੱਤੇ ਪਏ ਹੈ। ਰਸਨਾ ਸੋਈ ਲੋ ਮੀਠੇ ਸਾਦ, ਜ਼ਬਾਨ ਜਿਹੜੀ ਹੈ ਮਿੱਠਿਆਂ ਸਵਾਦਾਂ ਦੇ ਰਸਾਂ 'ਚ ਲੱਗੀ ਹੋਈ ਸੁੱਤੀ ਪਈ ਹੈ। ਮਨ ਸੋਇਆ ਮਾਇਆ ਬਸਮਾਦ, ਮਾਇਆ ਨੂੰ ਹੈਰਾਨ ਹੋ ਕੇ ਦੇਖ ਦੇਖ ਕੇ ਮਨ ਸੁੱਤਾ ਪਿਆ। ਇਸ ਜਗ ਮੈਂ ਕੋ ਇਸ ਗ੍ਰਹਿ ਮੈਂ ਕੋਈ ਜਾਗਤ ਰਹੈ, ਸਾਬਤ ਵਸਤੂ ਆਪਣੀ ਲਹੈ। ਕੋਈ ਜਿਹੜਾ ਜਾਗਦਾ ਰਹੇ ਉਹ ਆਪਦੀ ਸਾਬਤ ਚੀਜ਼ ਰੱਖ ਸਕਦਾ, ਨਹੀਂ ਨਾ ਇਹ ਸਾਰੇ ਇੰਦਰੇ ਵੀ ਸੁੱਤੇ ਪਏ ਮਨ ਆਦਿਕ।
ਜਾਗਤ ਰਹੈ ਨਾ ਮੂਸੈ ਕੋਇ।
ਜਿਹੜਾ ਭਾਈ ਗਿਆਨ ਵਾਸਤਾ ਜਾਗਦਾ ਰਹੇ ਲਿਵ ਲਗਾ ਕੇ, ਅੰਤਰ ਗੁਰ ਆਰਾਧਨਾ ਜਿਹਬਾ ਜਪ ਗੁਰ ਨਾਉ, ਭਿੰਨੀ ਰਹਿਣੜੀਏ ਚਮਕਣ ਤਾਰੇ, ਜਾਗਨ ਸਭ ਜਨ ਮੇ ਰਾਮ ਪਿਆਰੇ। ਉਹ ਨਹੀਂ ਲੁੱਟਿਆ ਜਾਂਦਾ, ਉਹਨਾਂ ਨੂੰ ਕਾਮ ਕ੍ਰੋਧ ਲੁੱਟ ਨਹੀਂ ਸਕਦੇ, ਉਹ ਬਚਾਅ ਰਹਿ ਜਾਂਦਾ ਹੈ ਉਸਦਾ।
ਰਹਾਉ। ਸੋ ਜਾਗੈ ਜਿਸ ਸਤਿਗੁਰ ਮਿਲੈ।
ਗਿਆਨ ਅਵਸਥਾ 'ਚ ਉਹੀ ਜਾਗ ਸਕਦਾ ਜਿਹਨੂੰ ਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਦਾ ਮਿਲਾਪ ਹੁੰਦਾ, ਮਿਲ ਜਾਂਦੇ ਹਨ।
ਪੰਚ ਦੂਤ ਉਹ ਵਸਗਤ ਕਰੈ।
ਜਿਹੜਾ ਪੰਜੇ ਦੂਤ ਕਾਮ ਕ੍ਰੋਧ ਲੋਭ ਮੋਹ ਹੰਕਾਰ, ਇਹਨਾਂ ਦੀ ਜਿਹੜੀ ਗਤ ਚਾਲ ਆ ਨਾ ਵਿਕਾਰਾਂ ਵੱਲ ਲਾਉਣ ਵਾਲੀ, ਇਹਨੂੰ ਵਸ ਕਰ ਲਵੇ, ਇਹਦੀ ਬਸ ਰੀਤੀ ਜਿਹੜੀ ਇਹਨੂੰ ਵਸ ਕਰ ਲਵੇ, ਉਹ ਜਾਗਦਾ ਸਮਝਿਆ ਜਾਂਦਾ ਹੈ।
ਸੋ ਜਾਗੈ ਜੋ ਤਤ ਵਿਚਾਰੈ।
ਉਹ ਜਾਗਦਾ ਹੈ ਜਿਹੜਾ ਤਤ ਸਰੂਪ ਨੂੰ ਮਹਾਰਾਜ ਦੇ ਸਤ ਸਰੂਪ ਦੀ ਵਿਚਾਰ ਕਰਦਾ ਹੈ।
ਆਪ ਮਰੈ ਅਵਰਾ ਨਹਿ ਮਾਰੈ।
ਆਪ ਜੀਵਤ ਭਾਵ ਤੋਂ ਮਰੇ ਅਤੇ ਆਪਣੇ ਅਭਿਮਾਨ ਵੱਲੋਂ ਮਰੇ, ਅਵਰਾਂ ਨਾ ਮਾਰੇ, ਹੋਰ ਕਿਸੇ ਨੂੰ ਦੁੱਖ ਨਾ ਦੇਵੇ। ਆਪ ਸਿਰ ਤੇ ਤੇ ਦੁੱਖ ਸਹਾਰ ਕੇ ਬੇਸ਼ੱਕ ਸਰੀਰ ਛੱਡ ਜਾਵੇ, ਪਰ ਦੂਸਰੇ ਨੂੰ ਦੁੱਖ ਨਾ ਦੇ ਕੇ ਮਾਰ ਨਾ ਕਰੇ, ਇਹੋ ਜਿਹਾ ਸੁਭਾਅ ਹੋਵੇ। ਆਪ ਮਰੇ, ਆਪ ਵੀ ਜੀਵਤ ਭਾਵ ਤੋਂ ਮਰੇ ਤੇ ਅਵਰਾਂ ਹੋਰਨਾਂ ਜਗਿਆਸੂਆਂ ਨੂੰ ਜੀਵਤ ਭਾਵ ਤੋਂ ਉਪਦੇਸ਼ ਦੇ ਕੇ ਅਵਰਾਨਾ ਮਾਰੇ ਪਾਠ ਮੰਨ ਕੇ ਅਰਥ ਕਰਨਾ ਪਊ, ਪਰ ਆਪ ਜੀਵਤ ਭਾਵ ਤੋਂ ਮਰੇ, ਹੋਰਨਾਂ ਦੇ ਤਾਈਂ ਹੰਕਾਰ ਦੇ ਨਾਲ ਮਾਰਨਾ ਨਾ ਚਾਹੇ।
ਸੋ ਜਾਗੈ ਜੋ ਏਕੋ ਜਾਣੈ।
ਉਹ ਭਾਈ ਜਾਗਦਾ ਹੈ ਪੁਰਖ ਜਿਹੜਾ ਇੱਕ ਅਦਵੈਤ ਰੂਪ ਪਰਮੇਸ਼ਰ ਨੂੰ ਸਾਰਿਆਂ ਜਾਣ ਲੈਂਦਾ ਹੈ।
ਪਰ ਪਰ ਕਿਰਤ ਛੋਡੈ ਤਤ ਪਛਾਣੈ।
ਪ੍ਰਕਿਰਤੀ ਮਾਇਆ ਵਾਲਾ ਜਿਹੜਾ ਸੁਭਾਅ ਹੈ, ਲੋਭ ਵਾਲਾ ਸੁਭਾਅ, ਇਹ ਛੱਡ ਦੇਵੇ। ਪ੍ਰਕਿਰਤੀ ਦਾ ਸੁਭਾਅ ਕਹਿੰਦੇ ਆ ਜੀ, ਆਹ ਬੰਦ ਕਰਿਓ ਕੋਈ ਇਹਨੂੰ। ਪ੍ਰਕਿਰਤ, ਹਾਂਜੀ, ਪ੍ਰਕਿਰਤ
ਸੋ ਜਾ ਪਰ ਕਿਰਤ ਛੋਡੈ ਤਤ ਪਛਾਣੈ।
ਪ੍ਰਕਿਰਤੀ ਦਾ ਸੁਭਾਅ ਕਿਸੇ ਦਾ ਤਮੋ ਗੁਣੀ ਹੈ, ਕਿਸੇ ਦਾ ਰਜੋ ਗੁਣੀ ਹੈ, ਇਹਨੂੰ ਛੱਡੇ। ਇਸੇ ਪ੍ਰਕਾਰ ਪ੍ਰਕਿਰਤੀ ਨਾਲ ਮਾਇਆ ਦਾ ਪਰ ਵਿਸ਼ੇਸ਼ ਕਰਕੇ ਜਿਹੜੀ ਕਿਰਤ ਲੱਗੀ ਰਹਿਣੀ ਮਾਇਆ ਦੇ ਸੰਚਨ ਦੀ, ਪ੍ਰਕਿਰਤੀ ਦਾ ਸੁਭਾਅ ਆ। ਪ੍ਰਕਿਰਤੀ ਜਿਹੜੀ ਹੈ ਤੀਨ ਸਮ ਗੁਣਾ ਕੀ ਸਾਮਿਆ ਜੋਈ, ਨਾਮ ਪ੍ਰਧਾਨ ਕਹਾਵੇ ਸੋਈ। ਤਿੰਨਾਂ ਗੁਣਾਂ ਦੀ ਸਾਮਿਆ ਅਵਸਥਾ ਜਿਹੜੀ ਹੈ ਉਹਨੂੰ ਪ੍ਰਧਾਨ ਕਹਿੰਦੇ, ਇਹਨੂੰ ਪ੍ਰਕਿਰਤੀ ਪੁਰਖ ਤੇ ਪ੍ਰਕਿਰਤੀ ਸਾਂਖੀ ਮੰਨਦੇ ਹੈ। ਸੋ ਰੋਹ ਵਿਚਾਰ ਹਜ਼ੂਰ ਫਰਮਾਉਂਦੇ ਹਨ,
ਪਰ ਕਿਰਤ ਛੋਡੈ ਤਤ ਪਛਾਣੈ।
ਪ੍ਰਕਿਰਤ ਮੈਂ ਕੀ ਸੁਭਾਅ ਕਿਰਤ ਨੂੰ ਛੱਡ ਦੇਵੇ। ਅੱਗੇ ਤਤ ਸਰੂਪ ਨੂੰ ਪਰਮੇਸ਼ਰ ਦੇ ਨੂੰ ਪਛਾਣਨਾ ਕਰੇ।
ਤਤ ਪਛਾਣੈ। ਚਹੁ ਵਰਨਾ ਵਿੱਚ ਜਾਗੈ ਕੋਇ।
ਚਾਰੇ ਵਰਨ ਖੱਤਰੀ ਬ੍ਰਾਹਮਣ ਸੂਦ ਵੈਸਾ ਕੋਈ ਗਿਆਨ ਅਵਸਥਾ ਜਾਗ ਪਏ।
ਜਮੈ ਕਾਲੈ ਤੇ ਛੂਟੈ ਸੋਇ।
ਉਹ ਭਾਈ ਜਮ ਜੋ ਕਾਲ ਕਰਨ ਵਾਲਾ ਹੈ, ਜੰਮਣ ਮਰਨ ਰੂਪ ਕਾਲ ਤੋਂ ਉਹ ਛੁਟਕਾਰਾ ਪਾ ਲਏਗਾ, ਮੁਕਤ ਹੋ ਜਾਏਗਾ।
ਕਹਿਤ ਨਾਨਕ ਜਨ ਜਾਗੈ ਸੋਇ।
ਸਤਿਗੁਰੂ ਨਾਨਕ ਦੇਵ ਜੀ ਕਹਿੰਦੇ ਉਹ ਜਨ ਭਗਤ ਹੈ, ਉਹ ਪੁਰਖ ਜਾਗਦਾ ਹੈ ਗਿਆਨ ਅਵਸਥਾ 'ਚ।
ਗਿਆਨ ਅੰਜਨ ਜਾ ਕੀ ਨੇਤਰੀ ਹੋਏ।
ਜਿਹਦੇ ਮਨ ਬੁੱਧ ਰੂਪੀ ਨੇਤਰਾਂ 'ਚ ਗਿਆਨ ਰੂਪੀ ਸੁਰਮਾ ਜੁਗਤ ਰੂਪੀ ਸਲਾਈਆਂ ਦੁਆਰਾ ਗਿਆਨ ਅੰਜਨ ਗੁਰ ਦੀਆ ਗਿਆਨ ਅੰਧੇਰ ਬਨਾਸ ਪਾਇਆ ਹੋਇਆ ਹੋਵੇ, ਉਹ ਜਾਗਦਾ। ਬਾਕੀ ਜਿਹਦੇ ਭਾਈ ਇਹ ਗਿਆਨ ਰੂਪੀ ਸੁਰਮਾ ਗੁਰਾਂ ਨੂੰ ਪਾਇਆ ਨਹੀਂ, ਉਹਨੂੰ ਕੀ ਜਾਗਣਾ ਸੀ? ਇਹ ਵਿਦਿਆ ਨਹੀਂ, ਸੁੱਤਾ ਹੀ ਰਹਿੰਦਾ ਹੈ।
ਭੈਰੋ ਮਹੱਲਾ ਤੀਜਾ। ਜਾ ਕਉ ਰਾਖੈ ਆਪਣੀ ਸਰਣਾਈ।
ਜਿਨ੍ਹਾਂ ਨੂੰ ਭਾਈ ਵਾਹਿਗੁਰੂ ਆਪਦੀ ਸ਼ਰਨ ਵਿੱਚ ਰੱਖ ਲੈਂਦਾ ਹੈ,
ਸਾਚੇ ਲਾਗੈ ਸਾਚਾ ਫਲ ਪਾਈ।
ਉਹ ਸੱਚੇ ਨਾਮ ਵਿੱਚ ਲੱਗ ਜਾਂਦੇ ਹੈ, ਸੱਚਾ ਫਲ ਬ੍ਰਹਮ ਗਿਆਨ ਦਾ ਉਹ ਪ੍ਰਾਪਤ ਕਰ ਲੈਂਦੇ ਹਨ।
ਰੇ ਜਨ ਕੈਸਿਉ ਕਰੋ ਪੁਕਾਰਾ।
ਅਰੇ ਹੇ ਭਾਈ ਜਨ ਪੁਰਖੋ, ਤੁਸੀਂ ਮਹਾਰਾਜ ਨੂੰ ਛੱਡ ਕੇ ਕਿਹਦੇ ਪਾਸ ਪੁਕਾਰ ਕਰਨੀ ਚਾਹੁੰਦੇ ਹੋ? ਕੋਈ ਤੁਹਾਡੀ ਰੱਖਿਆ ਨਹੀਂ ਕਰੇਗਾ।
ਹੁਕਮੇ ਹੋਆ ਹੁਕਮੇ ਵਰਤਾਰਾ।
ਇਹ ਤਾਂ ਸਾਰਾ ਹੁਕਮ ਵਿੱਚ ਹੀ ਸੰਸਾਰ ਪੈਦਾ ਹੋਇਆ ਹੈ। ਰਾਜਸੀ ਪੁਰਖਾਂ ਦੇ ਤਾਂ ਹੀ ਲੋਭ ਤੇ ਉਦਮ ਆਦਿਕ ਇਹ ਹੁਕਮ ਵਰਤਦਾ ਹੈ। ਸਾਂਤਕੀ ਪੁਰਖਾਂ ਤੇ ਨਰਮਾਈ ਤੇ ਜਸ ਦਾ ਹੁਕਮ ਵਰਤਦਾ ਹੈ। ਤਾਮਸੀ ਪੁਰਖਾਂ ਨੂੰ ਘੋਰ ਸੁਭਾਅ ਜਾਂ ਬਾਹਲੇ ਭੁੱਖੇ ਰਹਿਣਾ ਜਾਂ ਬਾਹਲਾ ਖਾ ਕੇ ਪਸ਼ੂਆਂ ਵਾਂਗੂ ਲਿਟਦੇ ਰਹਿਣਾ, ਇਹ ਜਿਹੇ ਜਿਹੇ ਗੁਣ ਹੈ ਉਹੋ ਜਿਹਾ ਸੁਭਾਅ ਸਾਰਿਆਂ ਤੇ ਵਰਤਦਾ, ਹੁਕਮ ਦੁਆਰਾ ਹੈ। ਹੁਕਮੇ
ਹੁਕਮੇ ਹੋਆ ਹੁਕਮੇ ਵਰਤਾਰਾ।
ਹੁਕਮ ਦੁਆਰਾ ਇਹ ਸਾਰਾ ਸੰਸਾਰ ਹੋਇਆ ਹੈ, ਹੁਕਮ ਦਾ ਵਰਤਾਰਾ ਵਰਤ ਰਿਹਾ ਹੈ। ਜਿਹੇ ਜਿਹੇ ਸੰਚਿਤ ਕਿਰੇਮਾਨ ਪ੍ਰਾਰਬਧ ਰੂਪ ਕਰਮ ਹੈ, ਉਹਦੇ ਅਨੁਸਾਰ ਹੁਕਮ ਹੈ।
ਰਹਾਉ ਇਹੋ ਆਕਾਰ ਤੇਰਾ ਹੈ ਧਾਰਾ।
ਹੇ ਪਰਮੇਸ਼ਰ, ਇਹ ਨਿਸ਼ਚੈ ਕਰੋ, ਇਹ ਜਿਹੜਾ ਆਕਾਰ ਸਾਰਾ ਸੰਸਾਰ ਹੈ, ਇਹ ਤੇਰਾ ਹੀ ਆਪਦੇ ਆਸਰੇ ਧਾਰਨ ਕੀਤਾ ਹੋਇਆ ਹੈ, ਤੇਰੇ ਆਸਰੇ ਮਹਾਰਾਜ ਸਥਿਤ ਹੈ ਸਾਰਾ। ਹੇ ਜੀਵ, ਜਿਹੜਾ ਤੇਰਾ ਇਹ ਆਕਾਰ ਧਾਰਿਆ ਹੋਇਆ ਹੈ,
ਖਿਨ ਮਹਿ ਬਿਨਸੈ ਕਰਤ ਨਾ ਲਾਗੈ ਬਾਰਾ।
ਜਿਸ ਨੂੰ ਆਕਾਰ ਤੂੰ ਸਮਝੀ ਬੈਠਾ ਮੇਰਾ ਇਹ ਆਕਾਰ ਹੈ, ਇੱਕ ਖਿੰਨ ਵਿੱਚ ਹੀ ਨਾਸ ਹੋ ਜਾਏਗਾ। ਨਾਸ ਹੁੰਦਿਆਂ ਦੇਰ ਨਹੀਂ, ਜਿਵੇਂ ਬਾਲਕ ਅਵਸਥਾ ਬਿਨਸ ਗਈ, ਕਿਸ਼ੋਰ ਅਵਸਥਾ ਬਿਨਸ ਗਈ, ਜਵਾਨੀ ਬਿਨਸ ਗਈ, ਢਲਦੀ ਜਵਾਨੀ ਬਿਨਸ ਗਈ, ਐਵੇਂ ਭਾਈ ਸਰੀਰ ਦੇ ਅੰਤ ਦਾ ਸਮਾਂ ਬੁਢੇਪਾ ਵੀ ਬਿਨਸ ਗਿਆ, ਦੇਰ ਨਹੀਂ ਲੱਗੇਗੀ, ਬਿਨਸ ਜਾਣ ਵਾਲੇ ਪਦਾਰਥ ਹੈ। ਫਿਰ ਪੜੋ ਤੁਕ।
ਖਿਨ ਮਹਿ ਬਿਨਸੈ ਕਰਤ ਨਾ ਲਾਗੈ ਬਾਰਾ।
ਹੇ ਭਾਈ, ਖਿੰਨ 'ਚ ਹੀ ਨਾਸ ਹੋ ਜਾਵੇਗਾ, ਨਾਸ ਕਰਦੇ ਨੂੰ ਦੇਰ ਨਹੀਂ ਲੱਗਣੀ। ਉਹ ਪਰਮੇਸ਼ਰ ਜਿਹੜੀ ਰਚਨਾ ਰਚੀ, ਹਰਨ ਭਰਨ ਜਾਂ ਕਾ ਨੇਤਰ ਫੋਰ, ਕਰਦੇ ਨੂੰ ਵੀ ਦੇਰ ਨਹੀਂ ਲੱਗੀ ਉਸ ਨੂੰ ਜੋ ਰਚਨਾ ਰਚੀ ਹੈ। ਤੇ ਹੁਣ ਨਾਸ ਕਰਨ ਵਾਲੇ ਨੂੰ ਲੱਗੇ ਨੂੰ ਵੀ ਦੇਰ ਨਹੀਂ ਲੱਗਣੀ, ਜਿਵੇਂ ਉਹਨੂੰ ਭਾਉਂਦਾ ਹੈ ਉਸੇ ਪ੍ਰਕਾਰ ਵਰਤਣਾ ਹੈ। ਫੇਰ ਪੜ੍ਹੋ ਦੋਵੇਂ ਤੁਕਾਂ।
ਇਹੋ ਆਕਾਰ ਤੇਰਾ ਹੈ ਧਾਰਾ।
ਹੇ ਜੀਵ, ਜਿਹੜਾ ਤਾਂ ਮੇਰ ਤੇਰ ਵਾਲਾ ਆਕਾਰ ਧਾਰਿਆ ਨਾ, ਸੂਖਮ ਸਥੂਲ ਕਾਰਨ ਕਿ ਮੇਰਾ ਹੈ ਇਹ,
ਖਿਨ ਮਹਿ ਬਿਨਸੈ ਕਰਤ ਨਾ ਲਾਗੈ ਬਾਰਾ।
ਇਹ ਛਿਨ ਦੇ ਵਿੱਚ ਹੀ ਨਾਸ ਹੋ ਜਾਣਾ ਹੈ ਅਤੇ ਕਰਤਨਾ ਉਹਨੂੰ ਪਰਮੇਸ਼ਰ ਨੂੰ ਇਉਂ ਡੇ ਕਰਦੇ ਹੋਏ ਨੂੰ ਨਾਸ ਕਰਦੇ ਨੂੰ ਦੇਰ ਨਹੀਂ ਲੱਗਣੀ, ਉਹ ਐਡਾ ਸਮਰੱਥ ਹੈ ਪਰਮੇਸ਼ਰ। ਤੇ ਇਸੇ ਪ੍ਰਕਾਰ ਇਹ ਜਿਹੜਾ ਆਕਾਰ ਮੇਰ ਤੇਰ ਦਾ ਸਰੂਪ ਧਾਰਿਆ ਹੋਇਆ ਹੈ, ਜੇ ਗੁਰਾਂ ਦਾ ਉਪਦੇਸ਼ ਧਾਰਨ ਕਰੇਗਾ ਇਹਦਾ ਅਭਿਮਾਨ ਛਿਨ ਦੇ ਵਿੱਚ ਨਾਸ ਹੋ ਜਾਏਗਾ। ਅਭਿਮਾਨ ਦੇ ਨਾਸ ਹੋਇਆਂ ਬ੍ਰਹਮ ਗਿਆਨ ਗੁਰੂ ਸਾਹਿਬ ਦੇ ਕਰਦਿਆਂ ਨੂੰ ਦੇਰ ਨਹੀਂ ਲੱਗਣੀ, ਝੱਟ ਹੀ ਤੈਨੂੰ ਪਰਮੇਸ਼ਰ ਦਾ ਸਰੂਪ ਦਾ ਗਿਆਨ ਪ੍ਰਗਟ ਕਰ ਦੇਣਗੇ।
ਕਰ ਪ੍ਰਸਾਦ ਇਕ ਖੇਲ ਦਿਖਾਇਆ।
ਇਹ ਮਹਾਰਾਜ ਜਿਨ੍ਹਾਂ ਤੇ ਕਿਰਪਾ ਦ੍ਰਿਸ਼ਟੀ ਕੀਤੀ ਹੈ ਉਹਨਾਂ ਨੂੰ ਇਹ ਖੇਲ ਖਿੰਡ ਜਾਣ ਵਾਲਾ ਸੰਸਾਰ ਹੈ, ਜਿਵੇਂ ਤਮਾਸ਼ਾ ਇਸ ਪ੍ਰਕਾਰ ਦਾ ਜਗਤ ਪ੍ਰਗਟ ਕਰਕੇ ਦਿਖਾਇਆ ਹੈ।
ਗੁਰ ਕਿਰਪਾ ਤੇ ਪਰਮ ਪਦ ਪਾਇਆ।
ਜਿਨ੍ਹਾਂ ਦੇ ਉੱਤੇ ਸਤਿਗੁਰੂ ਮਹਾਰਾਜ ਦੀ ਕਿਰਪਾ ਹੋਈ ਹੈ ਉਹਨਾਂ ਪਰਮ ਪਦ ਕੇਵਲ ਮੋਖ ਦੇ ਤਾਂ ਹੀ ਪਾਉਣਾ ਕੀਤਾ ਹੈ।
ਕਹਿਤ ਨਾਨਕ ਮਾਰ ਜੀਵਾਲੇ ਸੋਏ।
ਸਤਿਗੁਰੂ ਜੀ ਕਹਿੰਦੇ ਨੇ ਉਹ ਸਮਰੱਥ ਹੈ ਪਰਮੇਸ਼ਰ, ਮਾਰਨ ਵਾਲਾ ਵੀ ਆਪ ਹੈ, ਤੇ ਜਦੋਂ ਪਰਾਲਬਧ ਪੂਰੀ ਹੋ ਜੇ ਤੇ ਜਵਾਲਣ ਵਾਲਾ ਵੀ ਫੇਰ ਪ੍ਰਭ ਭਾਏ ਬਿਨ ਸਾਸ ਤੇ ਰੱਖ ਹੈ, ਜਵਾਲਣ ਵਾਲਾ ਵੀ ਸੋ ਆਪ ਹੀ ਹੈ।
ਐਸਾ ਬੂਝੋ ਭਰਮ ਨਾ ਭੂਲੋ ਕੋਏ।
ਇਸੇ ਪ੍ਰਕਾਰ ਭਾਈ ਜੀਵਤ ਭਾਵ ਤੋਂ ਮਾਰ ਕੇ ਆਪਦੇ ਸਰੂਪ ਵੱਲ ਜਵਾਲਣ ਵਾਲਾ ਵੀ ਉਹੋ ਹੀ ਹੈ, ਲਿਵ ਲਗਾ ਕੇ ਇਹੋ ਜਿਹਾ ਬੁੱਝੋ ਸਮਝੋ ਦਿਲ ਦੇ ਵਿੱਚ ਗੁਰਾਂ ਦੁਆਰਾ।
ਭਰਮ ਨਾ ਭੂਲੋ ਕੋਏ।
ਕੋਈ ਵੀ ਕਿਸੇ ਪ੍ਰਕਾਰ ਭਰਮ 'ਚ ਨਾ ਭੁੱਲੋ, ਨਿਸ਼ਚਾ ਰੱਖੋ ਪਰਮੇਸ਼ਰ ਦੇ ਉੱਤੇ।
ਭੈਰੋਂ ਮਹੱਲਾ ਤੀਜਾ। ਮੈਂ ਕਾਮਣ ਮੇਰਾ ਕੰਤ ਕਰਤਾਰ।
ਪਰਮੇਸ਼ਰ ਦੀ ਉਪਾਸਨਾ ਕਰਨ ਵਾਲਿਆਂ ਨੂੰ ਇਹੋ ਜਿਹਾ ਪਿਆਰ ਸਾਨੂੰ ਹੋਣਾ ਚਾਹੀਦਾ ਹੈ। ਜਿਸ ਪ੍ਰਕਾਰ ਇਸਤਰੀਆਂ ਆਪਣੇ ਪਤੀਵਰ ਧਰਮ ਦੇ ਵਿੱਚ ਜੁੜੀਆਂ ਹੋਈਆਂ ਸਦਾ ਉਹਨੂੰ ਆਪਣਾ ਸਰਤਾਜ ਮੰਨਦੀਆਂ ਹਨ, ਇਸੇ ਪ੍ਰਕਾਰ ਭਗਤਾਂ ਦੇ ਅੰਦਰ ਇਹ ਭਾਵਨਾ ਹੋਣੀ ਚਾਹੀਦੀ ਹੈ।
ਮੈਂ ਕਾਮਣ ਮੇਰਾ ਕੰਤ ਕਰਤਾਰ।
ਹੇ ਮਹਾਰਾਜ, ਮੈਂ ਤਾਂ ਕਾਮਣ ਮਹਾਰਾਜ ਦੀ ਇਸਤਰੀ ਦੀ ਨਿਆਈ ਹਾਂ, ਤੇ ਇਸਤਰੀ ਰੂਪ ਚੇਰੀ ਕੀ ਨਿਆਈ ਸੋਭ ਨਹੀਂ ਬਿਨ ਪ੍ਰਧਾਰੇ। ਜੇ ਸੀ ਤਾਂ ਉਹ ਰਾਣੀ ਪਰਮੇਸ਼ਰ ਦੀ, ਪਰ ਕਾਮ ਕ੍ਰੋਧ ਨੇ ਚੇਰੀ ਬਣਾਤੀ, ਕਾਮ ਕ੍ਰੋਧ ਅਧੀਨ ਹੋ ਕੇ ਗੋਲੀ ਬਣੀ ਫਿਰਦੀ ਹੈ। ਇਸ ਕਰਕੇ ਵਾਹਿਗੁਰੂ ਪਤੀ ਬਿਨਾਂ ਇਹ ਸੋਭਾ ਨਹੀਂ ਪਾ ਸਕੇਗੀ। ਜਦੋਂ ਮਹਾਰਾਜ ਜੁੜੇਗੀ ਉਸ ਵੇਲੇ ਆਨੰਦ ਪਾਵੇਗੀ। ਹਾਂਜੀ,
ਮੈਂ ਕਾਮਣ ਮੇਰਾ ਕੰਤ ਕਰਤਾਰ।
ਮੈਂ ਉਸ ਪਰਮੇਸ਼ਰ ਦੀ ਚਾਹਵਾਨ ਕਾਮਣੀ ਇਸਤਰੀ ਹਾਂ। ਮੇਰਾ ਪਤੀ ਹੈ ਕਰਤਾਰ ਅਕਾਲ ਪੁਰਖ ਜੀ ਦੇ ਹੱਥ ਵਿੱਚ ਸਾਰਿਆਂ ਦੀ ਚੇਤਨ ਸੱਤਾ ਰੋਜੀ ਰੂਪ ਤਾਰ ਪਕੜੀ ਹੋਈ ਹੈ।
ਜਿਹਾ ਕਰਾਏ ਤੇਹਾ ਕਰੀ ਸੀਗਾਰ।
ਹੇ ਸੰਤ ਜਨੋ, ਜਿਹਾ ਜਿਹਾ ਸਰਧਾ ਵਾਲਾ, ਗਿਆਨ ਵਾਲਾ, ਭਗਤੀ ਵਾਲਾ, ਸਰਵਣ ਗਿਆਨ, ਮੰਨਣ ਗਿਆਨ, ਨਿਧਿਆਸਨ ਗਿਆਨ, ਤਤ ਦਾ ਸੋਧਨ ਗਿਆਨ ਰੂਪ ਜਿਹਾ ਜਿਹਾ ਸ਼ਿੰਗਾਰ ਮੇਰੇ ਪਾਸੋਂ ਮਹਾਰਾਜ ਕਰਾਉਂਦੇ ਹੈ, ਉਹ ਜਿਹਾ ਮੈਂ ਕਰਦੀ ਹਾਂ। ਮੈਨੂੰ ਅਭਿਮਾਨ ਨਹੀਂ ਹੈ ਸਾਧਨਾ ਦਾ ਵੀ।
ਜਾਂ ਤਿਸ ਭਾਵੈ ਤਾਂ ਕਰੇ ਭੋਗ।
ਜਦੋਂ ਉਸ ਪਰਮੇਸ਼ਰ ਨੂੰ ਭਾਉਂਦਾ ਹੈ, ਉਸ ਵੇਲੇ ਜਿਉਂ ਜਲ ਮੇ ਜਲ ਆਏ ਖਟਾਨਾ, ਤਿਉਂ ਜੋਤੀ ਸੰਗ ਜੋਤ ਸਮਾਨਾ।
ਅਦਵੈਤ ਆਨੰਦ ਦੇ ਵਿੱਚ ਪਰਤਕ ਚੇਤਨ ਦਾ ਭੇਦ ਹੋਣਾ, ਜਿਵੇਂ ਨਦੀਆਂ ਨਾਲੇ ਸਮੁੰਦਰ 'ਚ ਜਾ ਕੇ ਮਿਲ ਜਾਂਦੇ ਹੈ, ਐ ਵਾਹਿਗੁਰੂ ਆਪਣੇ ਵਿੱਚ ਏਕਤਾ ਜਿਹੜੀ ਬਖਸ਼ਣੀ ਹੈ, ਇਹ ਬ੍ਰਹਮਾਨੰਦ ਦਾ ਭੋਗ ਪ੍ਰਾਪਤ ਰੂਪ ਕਰਦਾ ਹੈ।
ਤਨ ਮਨ ਸਾਚੇ ਸਾਹਿਬ ਜੋਗ।
ਸਾਡਾ ਤਨ ਵੀ ਮਨ ਵੀ ਇਹ ਸੱਚੇ ਸਾਹਿਬ ਦੇ ਯੋਗ ਲਾਇਕ ਬਣਾ ਦਿੱਤਾ ਹੈ, ਮਰਨ ਲਾਇਕ ਬਣਾ ਲਿਆ ਆਪਦੇ ਤਨ ਵੀ ਮਨ ਵੀ ਕਰਕੇ ਸੱਚੇ ਸਾਹਿਬ ਦੇ ਯੋਗ ਜੁੜੇ ਰਹਿੰਦੇ ਹਾਂ ਹਰ ਵਕਤ ਲਿਵ ਲਗਾ ਕੇ।
ਰਹਾਉ। ਉਸਤਤ ਨਿੰਦਾ ਕਰੇ ਕਿਆ ਕੋਈ,
ਕੀ ਭਾਈ ਕੋਈ ਉਸਤਤ ਕਰੀ ਜਾਊ ਤਾਂ ਕੀ ਅਸੀਂ ਵੱਡੇ ਬਣ ਜਾਵਾਂਗੇ, ਜੇ ਕੋਈ ਨਿੰਦਿਆ ਕਰੂ ਤਾਂ ਕੀ ਘਟ ਚੱਲੇ ਹਾਂ।
ਜਾਂ ਆਪੇ ਵਰਤੈ ਏਕੋ ਸੋਈ।
ਜਦੋਂ ਉਸਤਤ ਵਾਲਿਆਂ 'ਚ ਵੀ ਆਪ ਹੀ ਵਰਤਦਾ, ਨਿੰਦਿਆ ਵਾਲਿਆਂ 'ਚ ਵੀ ਆਪ ਹੀ ਵਰਤਦਾ, ਇਹ ਬ੍ਰਹਮ ਗਿਆਨੀਆਂ ਦੀ ਨਿਗਾਹ ਹੋ ਜਾਂਦੀ ਹੈ। ਉਸਤਤ ਸੁਣ ਕੇ ਖੁਸ਼ ਨਹੀਂ ਹੁੰਦੇ, ਨਿੰਦਿਆ ਸੁਣ ਕੇ ਘਾਬਰਦੇ ਨਹੀਂ। ਉਹ ਜਾਣਦੇ ਕਿ ਪ੍ਰਕਿਰਤੀ ਦੇ ਸੁਭਾਅ ਅਨੁਸਾਰ ਜਿਹੜੇ ਸਾਡੇ ਔਗੁਣ ਹੈ ਉਹਨਾਂ ਦੀ ਨਿੰਦਿਆ ਹੋ ਰਹੀ, ਖੰਡਨ ਹੋ ਰਿਹਾ। ਜੋ ਸਾਡੇ ਗੁਣ ਹਨ ਉਹਨਾਂ ਦੀ ਉਸਤਤ ਹੋ ਰਹੀ ਹੈ। ਇਸ ਪ੍ਰਕਾਰ ਜਾਣ ਕੇ ਮਹਾਤਮਾ ਉਸ ਨਿੰਦਾ ਤੋਂ ਸੁਤੰਤਰ ਰਹਿੰਦੇ, ਵਾਹਿਗੁਰੂ ਜੀ ਲਿਵ ਲਾਈ ਰੱਖਦੇ ਹੈ। ਕੋਈ ਬੁਰਾ ਕਹੋ ਭਾਵੇਂ ਭਲਾ ਕਹੋ, ਹਮ ਤਨ ਦਿਓ ਹੈ ਢਾਰ।
ਜਾਂ ਆਪੇ ਵਰਤੈ ਏਕੋ ਸੋਈ।
ਜਦੋਂ ਇਹੋ ਹੀ ਆਪੇ ਹੀ ਵਰਤ ਰਿਹਾ, ਉਸਤਤੀ ਵਾਲਿਆਂ ਦੀ ਜ਼ੁਬਾਨ 'ਚ ਵੀ ਆਪ ਹੀ ਬੈਠਾ, ਨਿੰਦਿਆ ਵਾਲਿਆਂ ਦੀ ਜ਼ੁਬਾਨ 'ਚ ਵੀ ਆਪ ਹੀ ਬੈਠਾ, ਇੱਕੋ ਵਰਤਦਾ, ਉਹ ਜਾਣਦੇ ਹਨ। ਉਂਝ ਉਸਤਤ ਕਰਨ ਵਾਲੇ ਨੂੰ ਜਿਹੜਾ ਗੁਣਾਂ ਦੀ ਉਸਤਤ ਕਰਦਾ ਉਹਨੂੰ ਫਲ ਉਸ ਦਾ ਪੁੰਨ ਮਿਲੇਗਾ, ਜਿਹੜਾ ਨਿੰਦਿਆ ਕਰਦਾ ਹੈ ਉਹਨੂੰ ਫਲ ਸੰਤ ਕੇ ਦੂਖਨ ਆਰਜਾ ਘਟੈ, ਸੰਤ ਕੇ ਦੂਖਨ ਜਮਤੇ ਨਹੀਂ ਛੁਟੈ, ਇਹ ਸੁਭਾਅ ਤਾਂ ਉਹਨੂੰ ਮਿਲਣਗੇ। ਪਰ ਬ੍ਰਹਮ ਗਿਆਨੀ ਜਿਹੜੇ ਉੱਚੀ ਨਿਗਾਹ ਰੱਖਦੇ ਹੈ, ਉਹ ਜਿਸ ਪ੍ਰਕਾਰ ਸਾਧ ਸੰਗਤ ਜੀ ਉੱਚੀ ਨਿਗਾਹ ਵਾਲੇ ਪੁਰਖ ਜਿਹੜੇ ਹੈ ਅਸਮਾਨ ਵੱਲ ਦੇਖਦੇ ਹੈ, ਇਸੇ ਪ੍ਰਕਾਰ ਪਰਮੇਸ਼ਰ ਵੱਲ ਉਹ ਵੇਖਦੇ ਹਨ। ਉਹਨਾਂ ਦੀ ਨਿਗਾਹ ਸੰਸਾਰ ਵੱਲ, ਵੈਰ ਵਿਰੋਧ ਵੱਲ ਨਹੀਂ ਆਉਂਦੀ, ਇਉਂ ਜਾਣਦੇ ਹਨ।
ਜਾਂ ਆਪੇ ਵਰਤੈ ਏਕੋ ਸੋਈ।
ਇੱਕੋ ਹੀ ਪਰਮੇਸ਼ਰ ਜਦੋਂ ਸਾਰਿਆਂ ਦੇ ਅੰਦਰ ਵਰਤਦਾ ਹੈ, ਉੱਚੀ ਨਿਗਾਹ ਹੈ। ਫਲ ਤਾਂ ਜ਼ਰੂਰ ਉਸਤਤ ਵਾਲਿਆਂ ਨੂੰ ਉਸਤਤੀ ਦਾ ਮਿਲਣਾ, ਨਿੰਦਾ ਵਾਲਿਆਂ ਨੂੰ ਨਿੰਦਿਆ ਦਾ ਮਿਲਣਾ ਹੈ, ਪਰ ਬ੍ਰਹਮ ਗਿਆਨੀ ਨਾ ਉਹਨੂੰ ਉਸਤਤੀ ਦਾ ਫਲ ਦੇਣਾ ਚਾਹੁੰਦੇ ਹੈ, ਨਾ ਨਿੰਦਿਆ ਵਾਲੇ ਨੂੰ ਦੁੱਖਣ ਲਾਉਣਾ ਚਾਹੁੰਦੇ ਹੈ, ਕਿਉਂਕਿ ਨਾਨਕ ਸੰਤ ਭਾਵੇ ਤਾਂ ਉਹ ਪੀ ਗਤ ਪਾਏ। ਨਿੰਦਕ ਪੁਰਖਾਂ ਦੀ ਵੀ ਕਲਿਆਣ ਕਰਨ ਦੇ ਜੇ ਚਾਹਣ ਤਾਂ ਇਸ ਪ੍ਰਕਾਰ ਵਾਹਿਗੁਰੂ ਨਹੀਂ ਉਹ ਵੇਖਦੇ ਹੈ। ਉਹ ਜਦੋਂ ਮਹਾਰਾਜ ਪਰਖਣ ਵਾਸਤੇ ਆਪੇ ਦੈਂਤ ਲਾ ਦਿੱਤੇ ਭਗਤ ਜਨਾਂ ਕੋ ਆਪੇ ਰਾਖਾ ਸੋਈ, ਦੈਂਤ ਵੀ ਆਪ ਹੀ ਚੰਬੇੜੇ ਸੀ ਹਰਨਾਕਸ਼ ਆਦਿਕ, ਤੇ ਰੱਖਿਆ ਵੀ ਆਪ ਹੀ ਕੀ ਨਰਸਿੰਘ ਰੂਪ ਹੋ ਕੇ। ਇਉਂ ਮਹਾਰਾਜ ਦੇ ਕੌਤਕ ਹੈ, ਪਰਖਣ ਵਾਸਤੇ ਵੇਖੀਏ ਡੋਲਦਾ ਤਾਂ ਨਹੀਂ, ਇਉਂ ਨਿੰਦਿਆ ਵੀ ਕਰਾ ਦਿੰਦਾ, ਤੇ ਜਦੋਂ ਅਡੋਲ ਹੋ ਜੇ ਉਦੋਂ ਉਸਤਤ ਵੀ ਕਰਾ ਦਿੰਦਾ। ਉਹ ਆਪੇ ਵਰਤਦਾ ਗੁਰਮੁਖ ਜਾਣਦੇ ਹਨ।
ਗੁਰ ਪ੍ਰਸਾਦੀ ਪਿਰਮ ਕਸਾਈ।
ਗੁਰੂ ਸਾਹਿਬ ਦੀ ਕਿਰਪਾ ਕਰਕੇ ਪ੍ਰੇਮ ਦੀ ਕਸ ਖਿੱਚ ਆਈ ਹੈ ਉਹਨਾਂ ਨੂੰ। ਹਰ ਵਕਤ ਪਿਆਰੇ ਦੀ ਕਸ ਖਿੱਚ ਬਣੀ ਰਹਿੰਦੀ ਹੈ, ਐਸੀ ਪ੍ਰੇਮ ਦੀ ਕਸ ਆਈ ਹੈ, ਖਿੱਚ ਆਈ ਹੋਈ ਹੈ।
ਮਿਲੋਗੀ ਦਇਆਲ ਪੰਚ ਸ਼ਬਦ ਵਜਾਈ।
ਮਿਲਾਂਗੀ ਦਿਆਲ ਦੇ ਤਾਂ ਹੀ ਪੰਜਾਂ ਸ਼ਬਦਾਂ ਨੂੰ ਵਜਾ ਕੇ। ਪੰਜ ਤੱਤ ਤੰਤੀ ਵਿੱਚ ਚਰਮ ਕਾ ਘਨ ਕਾਂਸੀ ਕਾ ਜਾਨ, ਨਾਦ ਸ਼ਬਦ ਘਟ ਕੋ ਕਹਿਤ ਸਵਾਸ ਸੁਖਰ ਪਹਿਚਾਨ। ਸਾਰੇ ਤੱਤ ਤਾਰਾਂ ਦੇ ਜਿੰਨੇ ਵਾਜੇ ਹੈ ਤੇ ਤੱਤ ਤੰਤੀ ਬਿਤ ਚਰਮ ਕਾ ਚੰਮ ਦੇ ਜਿੰਨੇ ਮਰਦੰਗ ਢੋਲ ਆਦਿਕ ਬਾਜੇ ਹੈ, ਤੇ ਬਿਤ ਚਰਮ ਕਾ ਘਨ ਕਾਂਸੀ ਕਾ ਜਾਨ, ਘਨ ਸ਼ਬਦ ਕਾਂਸੀ ਆਦਿਕਾਂ ਦੇ ਜਿੰਨੇ ਘਨਿਆਲ ਆਦਿਕ ਬਾਜੇ ਹੈ, ਛੈਣੇ ਆਦਿਕ ਹਨਗੇ ਘਨ ਕਾਂਸੀ ਕਾ ਜਾਨ। ਨਾਦ ਸ਼ਬਦ ਘੜੇ ਚੋਂ ਜਿਵੇਂ ਪੋਲ ਵਿੱਚੋਂ ਆਵਾਜ਼ ਨਿਕਲਦੀ ਹੈ, ਇਹ ਨਾਦ, ਇਹਦਾ ਨਾਮ ਨਾਦ ਸ਼ਬਦ ਹੈ। ਕੰਡਾ ਹਿੜੇ ਦੇ ਸ਼ਬਦ ਆਦਿਕ ਜਿੰਨੇ ਹਨਗੇ। ਤੇ ਸਵਾਸ ਸੁਖਰ ਪਹਿਚਾਨ, ਸਾਹਾਂ ਨਾਲ ਵੱਜਣ ਵਾਲੇ ਬੀਨ ਬੰਸਰੀਆਂ, ਇਹਨਾਂ ਨੂੰ ਸੁਖਰ ਬਾਜੇ ਹੈ। ਇਹ ਪੰਜ ਜੋਗੀਆਂ ਨੂੰ ਬਾਜੇ ਸੁਣਦੇ ਦਸਵੇਂ ਦੁਆਰ 'ਚ। ਇਹਨਾਂ ਪੰਜਾਂ ਬਾਜਿਆਂ ਨੂੰ ਵਜਾ ਕੇ ਇਹ ਇਸ ਪ੍ਰਕਾਰ
ਮਿਲੋਗੀ ਦਇਆਲ ਪੰਚ ਸ਼ਬਦ ਵਜਾਈ।
ਦਿਆਲੂ ਅਕਾਲ ਪੁਰਖ ਨਾਲ ਦਸਵੇਂ ਦੁਆਰ ਚੇਤਨ ਦੀ ਲਾਟ ਨੂੰ ਜਿਹੜਾ ਵੇਖਣਾ ਇਹ ਮਿਲਾਂਗੀ। ਇਸੇ ਪ੍ਰਕਾਰ
ਮਿਲੋਗੀ ਦਇਆਲ ਪੰਚ ਸ਼ਬਦ ਵਜਾਈ।
ਦਿਆਲੂ ਅਕਾਲ ਪੁਰਖ ਨਾਲ ਮਿਲਾਂਗੀ। ਪੰਜ ਸਤ ਸੰਤੋਖ ਬਜੈ ਵਾਜੇ ਅਨਹਤਾ ਝੁਣਕਾਰੇ। ਇਹ ਸਤ ਸੰਤੋਖ ਦਇਆ ਧਰਮ ਜਿਹੜੇ ਪੰਜੇ ਬਾਜੇ ਆ ਨਾ ਗੁਣ, ਇਹਨਾਂ ਨੂੰ ਬਾਜੇ ਪ੍ਰਗਟ ਕਰਕੇ ਹਿਰਦੇ 'ਚ ਗੋਪਾਲ ਅਕਾਲ ਪੁਰਖ ਨੂੰ ਮਿਲਾਂਗੀ। ਇਸ ਪ੍ਰਕਾਰ ਪਰਮੇਸ਼ਰ ਨਾਲ ਮਿਲਾਂਗੀ। ਪੰਜ ਜੋ ਸੰਤ ਹੈ ਉਹਨਾਂ ਦੇ ਸ਼ਬਦ ਜੋ ਉਪਦੇਸ਼ ਹੈ ਉਹਨਾਂ ਨੂੰ ਧਾਰਨ ਕਰਕੇ ਗੋਪਾਲ ਅਕਾਲ ਪੁਰਖ ਨਾਲ ਮਿਲਾਂਗੀ। ਪੰਜ ਜੋ ਚੇਤਨ ਸ਼ਬਦ ਬ੍ਰਹਮ ਹੈ ਉਸ ਨੂੰ ਬਜਾਈ ਪ੍ਰਗਟ ਕਰਕੇ ਉਸ 'ਚ ਮਿਲ ਜਾਵਾਂਗੀ।
ਭਗਤ ਨਾਨਕ ਕਰੇ ਕਿਆ ਕੋਏ,
ਕਥਨ ਕਰਦੇ ਹਨ Guru_Nanak_Dev ਜੀ, ਕੋਈ ਉੱਥੇ ਕਿਸੇ ਦਾ ਕੀ ਕੋਈ ਵਿਗਾੜ ਕਰ ਸਕਦਾ ਹੈ?
ਜਿਸਨੂੰ ਆਪ ਮਿਲਾਵੈ ਸੋਏ।
ਜਿਹਨੂੰ ਮੇਰਾ ਵਾਹਿਗੁਰੂ ਆਪ ਮਿਲਾ ਲਿਓ ਮਿਲ ਜਾਂਦਾ ਹੈ, ਉਹਦੇ ਤੇ ਕਿਸੇ ਦਾ ਜ਼ੋਰ ਨਹੀਂ ਚੱਲਦਾ, ਕੋਈ ਉਹਦੀ ਨਿੰਦਿਆ ਨਹੀਂ ਕਰ ਸਕਦਾ ਹੈ, ਉਹਦੀ ਕੋਈ ਗਿਰਾਵਟ ਨਹੀਂ ਕਰ ਸਕਦਾ ਹੈ।
ਭੈਰੋਂ ਮਹੱਲਾ ਤੀਜਾ। ਸੋ ਮੁਨ ਜੇ ਮਨ ਕੀ ਦੁਬਿਧਾ ਮਾਰੇ।
ਸਤਿਗੁਰਾਂ ਨੂੰ ਪੁੱਛਿਆ, ਮਹਾਰਾਜ ਮੁਨੀ ਕੌਣ ਹੁੰਦੇ ਹੈ? ਪਿੱਛੇ ਲੋਕ ਮੁਨੀ ਹੋਇਆ ਕਰਦੇ ਸੀ। ਸ਼ਾਸਤਰਾਂ 'ਚ ਮੁਨੀ ਉਹਨਾਂ ਨੂੰ ਕਿਹਾ ਜਿਹੜੇ ਰਹਿਣ ਪਿੰਡਾਂ ਵਿੱਚ ਵੀ ਤੇ ਵਕਤ ਸਿਰ ਤਪ ਬਾਹਰ ਵੀ ਜਾ ਕੇ ਕਰ ਲੈਣ, ਫਿਰ ਪਿੰਡਾਂ ਜਾ ਕੇ ਉਪਦੇਸ਼ ਦੇ ਦੇਣ, ਜਿਵੇਂ ਵਸਿਸ਼ਠ ਆਦਿਕ ਮੁਨੀ ਹੋਏ ਹੈ, ਉਹ ਬਾਹਰ ਵੀ ਰਹਿੰਦੇ ਤੇ ਤਪੱਸਿਆ ਵੀ ਕਰਦੇ ਸੀ ਤੇ ਉਪਦੇਸ਼ ਵੀ, ਜਿਵੇਂ ਰਾਮਚੰਦਰ ਜੀ ਨੂੰ ਵਸਿਸ਼ਠ ਮੁਨੀ ਨੇ ਉਪਦੇਸ਼ ਦਿੱਤਾ ਹੈ। ਸੋ ਮਹਾਰਾਜ ਸਾਹਿਬ ਮੁਨੀ ਦੇ ਲੱਛਣ ਹੁਣ ਕਰਦੇ ਹਨ। ਰਿਖੀ ਉਹ ਜਿਹੜੇ ਬਣਾਂ 'ਚ ਹੀ ਰਹਿਣ ਹਰਨਾਂ ਵਾਂਗੂ, ਮੁਨੀ ਉਹ ਜਿਹੜੇ ਪਿੰਡਾਂ 'ਚ ਵੀ ਆ ਜਾਣ ਤੇ ਤਪ ਵੀ ਕਰਨ। ਇੰਨਾ ਕਿ ਇਹਨਾਂ ਦਾ ਫਰਕ ਸ਼ਾਸਤਰਾਂ 'ਚ ਲਿਖਿਆ ਹੋਇਆ ਹੈ। ਸਤਿਗੁਰੂ ਜੀ ਨਿਰਣਾ ਕਰਦੇ ਆ, ਸੁਣੋ।
ਸੋ ਮੁਨ ਜੇ ਮਨ ਕੀ ਦੁਬਿਧਾ ਮਾਰੇ।
ਹੇ ਭਾਈ, ਮੁਨ ਨਾ ਮਨਨਸ਼ੀਲ ਪੁਰਖ ਦਾ ਨਾਮ ਹੈ। ਜਿਹਦਾ ਨਰਮ ਸੁਭਾਅ ਹੋਵੇ, ਮੰਨਣ ਵਾਲਾ ਹੋਵੇ ਉਪਦੇਸ਼ ਨੂੰ, ਉਹ ਮੁਨੀ ਹੈ।
ਜੇ ਮਨ ਕੀ ਦੁਬਿਧਾ ਮਾਰੇ।
ਜਿਹੜਾ ਮਨ ਦੀ ਦੁਆਇਤ ਨੂੰ ਮਾਰ ਲਵੇ ਗੁਰਮਤਿ ਦੇ ਅੰਦਰ, ਉਹਨੂੰ ਅਸੀਂ ਮੁਨੀ ਕਹਿੰਦੇ ਹਾਂ।
ਦੁਬਿਧਾ ਮਾਰ ਬ੍ਰਹਮ ਵਿਚਾਰੇ।
ਅਤੇ ਦੁਆਇਤ ਨੂੰ ਮਾਰ ਕੇ ਫਿਰ ਐਵੇਂ ਨਾ ਲੋਕਾਂ ਦੀ ਚੁਗਲੀਆਂ ਕਰਦਾ ਰਹੇ, ਬ੍ਰਹਮ ਦੀ ਵਿਚਾਰ ਕਰੇ ਪਰਮੇਸ਼ਰ ਦੀ।
ਇਸ ਮਨ ਕੋ ਕੋਈ ਖੋਜੋ ਭਾਈ।
ਇਸ ਮਨ ਦੇ ਤਾਈਂ ਕੋਈ ਭਾਈ ਮਨ ਕੌਣ ਸਿਰੋਮਣੀ ਪਰਮੇਸ਼ਰ, ਮਨ ਗੁਰਾਂ ਦੇ ਮੰਤਰ ਦੁਆਰਾ ਇਸ ਮਨ ਨੂੰ ਖੋਜਣਾ ਕਰੋ। ਸੰਕਲਪ ਵਿਕਲਪ ਹੀ ਮਨ ਹੈ ਨਾ, ਸੰਕਲਪ ਵਿਕਲਪ ਹੀ ਮਨ ਹੈ, ਵੇਦਾਂਤੀ ਮੰਨਦੇ ਹਨ।
ਮਨ ਖੋਜਤ ਨਾਮ ਨਉ ਨਿਧ ਪਾਈ।
ਤਨ ਦੇ ਅੰਦਰ ਮਨ ਹੈ, ਹਰ ਮੈਂ ਤਨ ਹੈ, ਤਨ ਮੈਂ ਹਰ ਹੈ, ਸਰਬ ਨਿਰੰਤਰ ਸੋਇ ਰੇ। ਜਦੋਂ ਮਨ ਦੀ ਖੋਜ ਕਰੋਗੇ, ਮਨ ਦੇ ਅੰਦਰੋਂ ਦੈਵੀ ਗੁਣ ਪ੍ਰਗਟ ਕਰੋਗੇ, ਔਗਣਾਂ ਨੂੰ ਮੇਟ ਦਿਓਗੇ,
ਨਾਮ ਨਉ ਨਿਧ ਪਾਈ।
ਉਸ ਵੇਲੇ ਨਾਮ ਨਵੇਂ ਨਿਧੀਆਂ ਦੇਣ ਵਾਲਾ ਤੁਹਾਨੂੰ ਪ੍ਰਾਪਤ ਹੋ ਜਾਏਗਾ। ਇਸੇ ਪ੍ਰਕਾਰ ਮਨ
ਮਨ ਖੋਜਤ ਨਾਮ ਨਉ ਨਿਧ ਪਾਈ।
ਮਨ ਮੰਤਰ ਗੁਰੂ ਸਾਹਿਬ ਦਾ ਜਿਹੜਾ ਉਪਦੇਸ਼ ਹੈ ਉਹਦੀ ਖੋਜ ਕਰੋਗੇ ਤਾਂ ਨਵੇਂ ਨਿਧੀਆਂ ਦੇਣ ਵਾਲਾ ਨਾਮ ਪਾ ਲਓਗੇ। ਮਨ ਸਿਰੋਮਣੀ ਪਰਮੇਸ਼ਰ ਦੀ ਜਦੋਂ ਗੁਰਾਂ ਦੁਆਰਾ ਖੋਜ ਕਰੋਗੇ ਤਾਂ ਉਹਦੀ ਪ੍ਰਾਪਤੀ ਨਾਮ ਹੈ। ਨਾਮ ਕਰਕੇ ਨਵੇਂ ਨਿਧੀਆਂ ਨਵਾਂ ਗੋਲਕਾਂ ਦਾ ਆਧਾਰ ਰੂਪ ਨੂੰ ਪਾ ਲਓਗੇ।
ਰਹਾਉ। ਮੂਲ ਮੋਹ ਕਰ ਕਰਤੈ ਜਗਤ ਉਪਾਇਆ।
ਇਹ ਮੋਹ ਅਗਿਆਨ ਮੁੱਢ ਹੈ ਸਾਰੇ ਸੰਸਾਰ ਦਾ, ਇਹਦੇ ਕਰਕੇ ਕਰਤਾ ਪੁਰਖ ਨੇ ਜਗਤ ਨੂੰ ਪੈਦਾ ਕੀਤਾ ਹੈ। ਅਗਿਆਨ ਜਿਹੜਾ ਹੈ, ਇਸ ਅਗਿਆਨ ਦੇ ਤਾਈਂ ਮੂਲ ਕਾਰਨ ਬਣਾ ਕੇ ਸੰਸਾਰ ਦਾ ਸਾਰਾ ਜਗਤ ਪੈਦਾ ਕੀਤਾ ਹੈ। ਮੂਲ ਮੋਹ ਕਰ ਮੁੱਢ ਰੂਪ ਜੋ ਪਰਮੇਸ਼ਰ ਹੈ, ਉਸ ਨੂੰ ਮੋਹ ਆਦਿਕ ਪੈਦਾ ਕਰਕੇ ਜਗਤ ਨੂੰ ਪੈਦਾ ਕੀਤਾ। ਮੋਹ ਦੇ ਆਸਰੇ ਸਾਰਿਆਂ ਦੀ ਪਾਲਣਾ ਹੋ ਰਹੀ ਹੈ।
ਮਮਤਾ ਲਾਏ ਭਰਮ ਭੁਲਾਇਆ।
ਅਤੇ ਮੇਰ ਲਾਤੀ, ਫਿਰ ਮੋਹ ਆ ਜਿੱਥੇ ਉੱਥੇ ਮੇਰ ਵੀ ਹੈ ਨਾਲ, ਭਰਮ ਦੇ ਚ ਜੀਵ ਨੂੰ ਭੁਲਾਤਾ ਇਸ ਮਮਤਾ ਨੇ।
ਇਸ ਮੂਲ ਮੋਹ ਕਰ ਕਰਤੈ ਜਗਤ ਉਪਾਇਆ।
ਮੂਲ ਫੇਰ ਪੜ, ਮੂਲ ਜੋ ਅਗਿਆਨ ਹੈ ਉਸ ਨੂੰ ਮੋਹ ਪੈਦਾ ਕਰਕੇ, ਮੂਲ ਜੋ ਮਾਇਆ ਹੈ ਉਸ ਨੂੰ ਮੋਹ ਪੈਦਾ ਕਰਕੇ, ਮੋਹ ਮੂਲ ਮੋਹ
ਮੂਲ ਮੋਹ ਕਰ ਕਰਤੈ ਜਗਤ ਉਪਾਇਆ।
ਕਰਤਾ ਪੁਰਖ ਨੇ ਮੂਲ ਕਾਰਨ ਰੂਪ ਜੋ ਮਾਇਆ ਹੈ ਇਹਦੇ 'ਚ ਮੋਹ ਪੈਦਾ ਕਰਕੇ ਜਗਤ ਨੂੰ ਪੈਦਾ ਕਰ ਦਿੱਤਾ ਹੈ। ਇਉਂ ਸਾਰੇ ਸੰਸਾਰ ਦੇ ਤਾਈਂ ਮਾਇਆ ਸੋਲਕ ਆਪਣੀ ਮਾਇਆ ਆਪ ਪਸਾਰੀ, ਆਪੇ ਦੇਖਣ ਹਾਰਾ, ਨਾਨਾ ਰੂਪ ਧਰੇ ਰੰਗੀ ਸਭ ਤੇ ਰਹੇ ਨਿਆਰਾ, ਇਉਂ ਜਗਤ ਨੂੰ ਪੈਦਾ ਕੀਤਾ ਹੈ।
ਮਮਤਾ ਲਾਏ ਭਰਮ ਭੁਲਾਇਆ।
ਮੇਰ ਲਾ ਕੇ ਵੇਖੀਏ ਵੀ ਮੇਰੇ 'ਚ ਪਿਆਰ ਕਰਦੇ ਕਿ ਪਦਾਰਥਾਂ 'ਚ ਹੀ ਮੇਰ ਕਰਦੇ ਹੈ। ਦਾਤ ਪਿਆਰੀ ਦਿਸਰਿਆ ਬਿਸਰਿਆ ਦਾਤਾਰਾ ਜੀਆਂ ਦੀ ਹਾਲਤ ਹੋ ਗਈ। ਇਹ ਮਮਤਾ ਪਦਾਰਥਾਂ ਦੀ ਮੇਰ ਲਾ ਕੇ
ਭਰਮ ਭੁਲਾਇਆ।
ਇਸ ਪ੍ਰਕਾਰ ਭਰਮ ਵਿੱਚ ਇਹ ਸ੍ਰਿਸ਼ਟੀ ਨੂੰ ਭੁਲਾ ਦਿੱਤਾ ਹੈ ਮਾਇਆ ਨੇ।
ਇਸ ਮਨ ਤੇ ਸਭ ਪਿੰਡ ਪਰਾਣਾ।
ਇਸ ਮਨ ਤੋਂ ਹੀ ਭਾਈ ਸਾਰਿਆਂ ਦੇ ਸਰੀਰ ਬਣੇ ਹੈ, ਇਸ ਮਨ ਤੋਂ ਹੀ ਸਾਰਿਆਂ ਦੇ ਪ੍ਰਾਣ ਚੱਲੇ ਹਨ, ਹਰਕਤ ਹੀ ਹੈ, ਇਹ ਫੁਰਨਾ ਹੀ ਹੈ ਨਾ ਸਭ ਕੁਝ ਜਿੰਨਾ ਹੈ। ਇਸ ਮਨ ਸਿਰੋਮਣੀ ਪਰਮੇਸ਼ਰ ਤੋਂ ਸਾਰਿਆਂ ਦੇ ਸਰੀਰ ਬਣੇ ਹੈ, ਸਾਰਿਆਂ ਨੂੰ ਪ੍ਰਾਣ ਦਿੱਤੇ ਹੈ।
ਮਨ ਕੈ ਵਿਚਾਰ ਹੁਕਮ ਬੁਝ ਸਮਾਣਾ।
ਜਿਹੜਾ ਮਨ ਸਿਰੋਮਣੀ ਪਰਮੇਸ਼ਰ ਦਾ ਵਿਚਾਰ ਕਰੇ, ਹੁਕਮ ਨੂੰ ਬੁੱਝੇ ਸਮਾਉਣਾ, ਉਹ ਪਰਮੇਸ਼ਰ 'ਚ ਸਮਾ ਜਾਂਦਾ।
ਸਮਾਣਾ।
ਰਜਾ ਨਾਨਕ ਹੁਕਮੈ ਜੇ ਬੁੱਝੈ ਤਾਂ ਹਉਮੈ ਕਹੈ ਨਾ ਕੋਈ। ਇਸੇ ਪ੍ਰਕਾਰ
ਮਨ ਕੈ ਵਿਚਾਰ ਹੁਕਮ ਬੁਝ ਸਮਾਣਾ।
ਜਦੋਂ ਮਨ ਦਾ ਵਿਚਾਰ ਕਰੀਏ, ਇਹ ਮਨ ਹੁਕਮ ਦੇ ਵਿੱਚ ਹੀ ਪੈਦਾ ਹੋਇਆ ਨਾ, ਇਸ ਨੂੰ ਹੁਕਮ ਵਿੱਚ ਚਲਾਉਣਾ ਕਰੀਏ, ਵਾਹਿਗੁਰੂ ਦੀ ਰਜ਼ਾ ਵਿੱਚ ਭਾਣੇ ਜਦੋਂ ਚਲਾਈਏ, ਇਉਂ ਹੁਕਮ ਨੂੰ ਬੁੱਝ ਕਰਕੇ ਮਹਾਰਾਜ 'ਚ ਸਮਾ ਜਾਈਦਾ, ਲੀਨ ਹੋ ਜਾਈਦਾ ਹੈ।
ਕਰਮ ਹੋਵੈ ਗੁਰ ਕਿਰਪਾ ਕਰੈ।
ਜੇ ਪੂਰਬਲੇ ਨਿਸ਼ਕਾਮ ਕਰਮ ਕੀਤੇ ਹੋਏ ਹੋਣ, ਗੁਰੂ ਸਾਹਿਬ ਕਿਰਪਾ ਦ੍ਰਿਸ਼ਟੀ ਕਰਨ,
ਇਹੋ ਮਨ ਜਾਗੈ ਇਸ ਮਨ ਕੀ ਦੁਬਿਧਾ ਮਰੈ।
ਇਹ ਮਨ ਗਿਆਨ ਅਵਸਥਾ ਜਾਗ ਪਵੇ, ਇਹਦੀ ਦੁਬਿਧਾ ਜਿਹੜੀ ਇਹ ਦੁਚਿੱਤਾਪਣਾ ਇਹ ਮਰ ਜਾਵੇ, ਮਿਟ ਜਾਵੇ।
ਮਨ ਕਾ ਸੁਭਾਉ ਸਦਾ ਬੈਰਾਗੀ।
ਇਹ ਮਨ ਕੀ ਚੀਜ਼ ਹੈ ਜੀ? ਕਹਿੰਦੇ ਸੁਭਾਅ ਹੀ ਹੈ ਭਾਈ, ਜਿਹੜਾ ਅੰਦਰ ਫੁਰਨਾ ਫੁਰਦਾ ਇਹਦਾ ਨਾਂ ਹੀ ਮਨ ਹੈ। ਇਹ ਮਨ ਕਾ ਮਨ ਦਾ ਕੀ ਸਰੂਪ ਹੈ? ਸੰਕਲਪੋ ਵਿਕਲਪੋ ਹੀ ਮਨ, ਸੰਕਲਪ ਤੇ ਵਿਕਲਪ ਚੰਗਾ ਮੰਦਾ ਜਿਹੜਾ ਸੁਭਾਅ ਫੁਰਦਾ ਇਹੋ ਹੀ ਮਨ ਹੈ ਨਾ। ਮਨ ਪਰਮੇਸ਼ਵਰ ਦਾ ਤੋ ਕੀ ਹੈ ਸੋ ਭਾਵ ਸਾਰਿਆਂ ਨੂੰ ਪ੍ਰਕਾਸ਼ਣ ਵਾਲਾ ਹੈ।
ਸਦਾ ਬੈ ਸਦਾ ਬੈਰਾਗੀ।
ਉਹ ਸਦਾ ਸਾਰਿਆਂ ਤੋਂ ਅਸੰਗ ਰਹਿੰਦਾ ਪਰਮੇਸ਼ਰ ਤਾਂ। ਉਸ ਪਰਮੇਸ਼ਰ ਦੀ ਸੱਤਾ ਦੀ ਕਿਰਨ ਜਿਹੜੀ ਹੈ, ਜਿਵੇਂ ਸੂਰਜ ਦੀ ਕਿਰਨ ਦੇ ਨਾਲ ਰੇਤਾ ਦੇ ਵਿੱਚ ਤਿਰਸਰੇ ਨੂੰ ਭੋਰਾ ਭੋਰਾ ਅਬਰਕ ਜਿਹਾ ਚਮਕਦਾ ਹੁੰਦਾ ਹੈ, ਐ ਵਾਹਿਗੁਰੂ ਸੂਰਜ ਦੀ ਨਿਆਈ ਹੈ, ਉਹਦੇ ਇੱਕ ਰੇਤੇ ਦੇ ਕਿਣਕੇ ਦੀ ਨਿਆਈ ਮਾਇਆ ਰੂਪੀ ਰੇਤਾ ਕਿਣਕਾ ਇਹ ਮਨ ਹੈ, ਇਹਦੇ 'ਚ ਉਹਦੀ ਸੱਤਾ ਪਾਈ ਹੈ, ਚਮਕਾਰੇ ਜੇ ਮਾਰਦਾ ਹੈ। ਇਸ ਪ੍ਰਕਾਰ ਮਨ ਕਾ ਸੁਭਾਅ ਇਹ ਸਦਾ ਵਿਰਾਗ ਵਿੱਚ ਹੀ ਰਹਿੰਦਾ ਹੈ।
ਸਦਾ ਬੈਰਾਗੀ।
ਇਹਦਾ ਸੁਭਾਅ ਹੈ ਮਨ ਦਾ, ਕਿਵੇਂ ਵਿਰਾਗ 'ਚ ਰਹਿੰਦਾ ਹੈ।
ਸਭ ਮਹਿ ਵਸੈ ਅਤੀਤ ਅਨਰਾਗੀ।
ਪੱਤਰੇ ਨਾਲ ਅੱਧੇ ਦਿਨ ਹੋ ਤੁਰਿਆ। ਕਹਿੰਦੇ ਨੇ ਵੇਖ ਲਓ ਇਹਦਾ ਸੁਭਾਅ ਹੈ ਸਾਧ ਸੰਗਤ ਜੀ, ਜਿਸ ਪ੍ਰਕਾਰ ਇੱਕ ਪਾਤਸ਼ਾਹ ਸੀ, ਉਹਦਾ ਸ਼ਾਹਜ਼ਾਦਾ ਛੋਟਾ ਜਿਹਾ ਸੀ, ਉਹ ਸਭਾ ਵਿੱਚ ਆਇਆ। ਸਭਾ ਵਿੱਚ ਜਦੋਂ ਆਇਆ ਤੇ ਪਾਤਸ਼ਾਹ ਦਾ ਟਿੱਕਾ ਜਾਣ ਕੇ ਸਾਰੇ ਉਹਦੇ ਨਾਲ ਪਿਆਰ ਕਰਨ, ਸਭ ਕੋਈ ਕੁੱਛੜ 'ਚ ਲਵੇ। ਜਦੋਂ ਵੇਖੇ ਵੀ ਮੇਰਾ ਬਾਪੂ ਤਾਂ ਹੈ ਨਹੀਂ, ਉਹਨੂੰ ਛੱਡ ਕੇ ਅੱਗੇ ਚਲਿਆ ਜਾਵੇ। ਇਉਂ ਸਾਰੀ ਸਭਾ 'ਚ ਫਿਰਦਾ ਰਿਹਾ। ਕਿਸੇ ਦਿਆਲੂ ਪੁਰਖ ਨੇ ਚੱਕ ਕੇ ਪਾਤਸ਼ਾਹ ਦੀ ਕੁੱਛੜ 'ਚ ਜਾ ਕੇ ਦੇ ਦਿੱਤਾ। ਫਿਰ ਪਿਤਾ ਦੀ ਗੋਦ ਨੂੰ ਵੇਖ ਕੇ ਪ੍ਰਸੰਨ ਹੋ ਕੇ ਚਿਹਰੇ ਨੂੰ ਤੱਕ ਕੇ ਉੱਥੇ ਹੀ ਆਰਾਮ ਨਾਲ ਬੈਠ ਗਿਆ, ਹਿੱਲਣ ਚੁਲਣ ਦਾ ਨਾਂ ਨਾ ਲਿਆ। ਇਸੇ ਪ੍ਰਕਾਰ ਸਾਧ ਸੰਗਤ ਜੀ, ਇਹ ਮਨ ਪਾਤਸ਼ਾਹ ਅਕਾਲ ਪੁਰਖ ਦਾ ਟਿੱਕਾ ਹੈ।
ਅਤੇ ਇਹ ਜਿੰਨੇ ਪਦਾਰਥ ਹੈ ਸਾਰੇ ਸਵਾ ਲੱਗੀ ਹੋਈ ਹੈ, ਇਹ ਗੋਦੀ ਵਿੱਚ ਜਾਂਦਾ, ਜਿਸ ਪਦਾਰਥ 'ਚ ਸੁੱਖ ਨਹੀਂ ਵੇਖਦਾ ਉਹਨੂੰ ਛੱਡ ਕੇ ਫੇਰ ਗਾਹਾਂ ਨਿਕਲ ਤੁਰਦਾ, ਫੇਰ ਜਦੋਂ ਉਹਦੇ 'ਚ ਸੁੱਖ ਨਹੀਂ ਵੇਖਦਾ ਫੇਰ ਨਿਕਲ ਤੁਰਦਾ। ਉਹ ਬੈਰਾਗੀ ਹੈ, ਇੱਕ ਥਾਂ ਟਿਕਦਾ ਨਹੀਂ, ਇਹਦੇ ਮਨ ਦੀ ਆਦਤ ਹੈ। ਸੋ ਜੇ ਕਰਕੇ ਗੁਰੂ ਸਾਹਿਬ ਕਿਰਪਾ ਕਰਨ, ਆਪਦੀ ਸ਼ਬਦ ਰੂਪੀ ਕੁੱਛੜ 'ਚ ਲੈ ਕੇ ਅਕਾਲ ਪੁਰਖ ਦੇ ਸਰੂਪ ਰੂਪੀ ਗੋਦ 'ਚ ਦੇ ਦੇਣ, ਫਿਰ ਇਹ ਜੰਮਣ ਮਰਨ ਤੋਂ ਰਹਿਤ ਹੋ ਸਕਦਾ, ਅਬਿਨਾਸੀ ਪਦ ਪਾ ਸਕਦਾ ਹੈ। ਇਹ ਦ੍ਰਿਸ਼ਟਾਂਤ ਸਮਝੋ ਮਹਾਂਪੁਰਖ ਦਿਆ ਕਰਦੇ।
ਮਨ ਕਾ ਸੁਭਾਉ ਸਦਾ ਬੈਰਾਗੀ,
ਇਸ ਪ੍ਰਕਾਰ ਇਹ ਮਨ ਦਾ ਸੁਭਾਅ ਸਦਾ ਵਿਰਾਗ ਵਿੱਚ ਹੀ ਰਹਿੰਦਾ ਹੈ,
ਸਭ ਮਹਿ ਵਸੈ ਅਤੀਤ ਅਨੁਰਾਗੀ।
ਸਾਰਿਆਂ ਵਿੱਚ ਅਨੁਰਾਗੀ ਪ੍ਰੇਮੀ ਹੋ ਕੇ ਵੀ ਵਸਦਾ ਹੈ ਤੇ ਫਿਰ ਸਾਰਿਆਂ ਦੇ ਮੋਹ ਤੋਂ ਅਤੀਤ ਵੀ ਹੋ ਜਾਂਦਾ, ਝੱਟ ਛੱਡ ਜਾਂਦਾ ਹੈ। ਫਿਰ ਹੋਰ ਪਦਾਰਥ ਨੂੰ ਵੇਖਦਾ ਵੀ ਇਹ ਮੈਨੂੰ ਪਦਾਰਥ ਸੁਖਦਾਇਕ ਹੋਊ, ਇਹ ਸੁੱਖ ਭਾਲਦਾ ਫਿਰਦਾ, ਸੁੱਖ ਵਾਹਿਗੁਰੂ ਦੇ ਸਰੂਪ ਬਿਨਾਂ ਕਿਤੇ ਹੈ ਨਹੀਂ। ਸਤਿਗੁਰੂ ਕਿਰਪਾ ਕਰਨ ਜੇ ਸ਼ਬਦ ਰੂਪੀ ਗੋਦ 'ਚ ਚੜ੍ਹਾ ਕੇ ਇਹਨੂੰ ਵਾਹਿਗੁਰੂ ਦੇ ਸਰੂਪ 'ਚ ਮੇਲ ਦੇਣ ਤਾਂ ਇਹ ਸੁਖੀ ਹੋ ਸਕਦਾ ਹੈ। ਪ੍ਰੇਮ ਵੀ ਸਾਰਿਆਂ ਨਾਲ ਕਰਦਾ ਹੈ, ਇਹਦਾ ਸੁਭਾਅ ਵਿਰਾਗ ਵੀ ਸਾਰਿਆਂ ਤੋਂ ਕਰ ਜਾਂਦਾ ਹੈ। ਸੋ ਗੁਰੂ ਮਹਾਰਾਜ ਸਾਹਿਬ ਕਿਰਪਾ ਕਰਨ ਤਾਂ ਇਹ ਮੁਕਤ ਹੋ ਸਕਦਾ ਹੈ।
ਕਹਿਤ ਨਾਨਕ ਜੋ ਜਾਣੈ ਭੇਉ,
ਸਤਿਗੁਰੂ ਨਾਨਕ ਦੇਵ ਜੀ ਕਹਿੰਦੇ ਭਾਈ ਜਿਹੜਾ ਇਸ ਭੇਤ ਨੂੰ ਜਾਣ ਲਵੇ
ਆਦਿ ਪੁਰਖ ਨਿਰੰਜਨ ਦੇਉ।
ਉਹ ਆਦਿ ਜੋ ਪੂਰਨ ਹੈ ਨਿਰੰਜਨ ਸੁੱਧ ਸਰੂਪ, ਉਹ ਇਹਦਾ ਉਹ ਇਹਦਾ ਸਰੂਪ ਹੈ, ਉਹਦੇ 'ਚ ਲੀਨ ਕਰ ਦੇਵੇ, ਉਹ ਆਦਿ ਹੈ ਅਤੇ ਪੂਰਨ ਹੈ। ਆਦ
ਆਦਿ ਪੁਰਖ ਨਿਰੰਜਨ ਦੇਉ।
ਨਿਰੰਜਨ ਸੁੱਧ ਸਰੂਪ ਹੈ, ਦੇਵ ਪ੍ਰਕਾਸ਼ ਰੂਪ ਹੈ, ਉਹਦੇ 'ਚ ਮਿਲ ਕੇ ਅਭੇਦ ਹੋ ਸਕਦਾ, ਜੰਮਣ ਮਰਨ ਤੋਂ ਰਹਿਤ ਹੋ ਸਕਦਾ ਹੈ।
ਭੈਰੋ ਮਹੱਲਾ ਤੀਜਾ।
ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ, ਮਨ ਹਰਜੀ ਤੇਰੇ ਨਾਲ ਆ, ਗੁਰ ਸਬਦ ਸੱਚ ਜਾਣ।